ਦੁਨੀਆ ਦੇ ਰੰਗਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਕਲਯੁਗ ਆ। ਅਗਰ ਦੁਨੀਆ ਦੇ ਰੰਗਾਂ ਨੂੰ ਤੁਸੀਂ ਨਹੀਂ ਸਮਝੋਗੇ ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਮਾਰ ਖਾਵੋਗੇ। ਇਹ ਬਿਲਕੁਲ ਸਹੀ ਗੱਲ ਹੈ। ਦੁਨੀਆ ਦੇ ਰੰਗ ਮੀਨਜ਼ ਤੁਹਾਡੇ ਕੋਲ ਜੇ ਪੈਸਾ ਹੈ, ਤੁਸੀਂ ਜ਼ਿੰਦਗੀ 'ਚ ਸੈੱਟ ਹੋ, ਤੁਹਾਡੇ ਕੋਲ ਐਸ਼ੋ ਆਰਾਮ ਦੀ ਜ਼ਿੰਦਗੀ ਆ, ਤੁਹਾਡੇ ਕੋਲ ਹਰ ਇੱਕ ਚੀਜ਼ ਹੈਗੀ ਆ, ਤਾਂ ਦੁਨੀਆ ਦੇ ਹਾਵ ਭਾਵ ਤੁਹਾਡੇ ਪ੍ਰਤੀ ਅਲੱਗ ਨੇ। ਤੁਹਾਨੂੰ ਚੰਗਾ ਕਹਿਣਗੇ, ਤੁਹਾਡੇ ਨਾਲ ਵਰਤਣ ਦੀ ਕੋਸ਼ਿਸ਼ ਕਰਨਗੇ, ਤੁਹਾਨੂੰ ਹਰ ਥਾਂ ਤੇ ਸਰਾਹੁਣਗੇ, ਤੁਹਾਡੀ ਜੈ ਜੈਕਾਰ ਕਰਨਗੇ। ਕੋਈ ਕੰਮ ਹੋਵੇ ਤੁਹਾਨੂੰ ਪਹਿਲਾਂ ਫੋਨ ਲਾਉਣਗੇ। ਤੇ ਇਸ ਦੇ ਉਲਟ ਸਮਝ ਲਓ ਤੁਸੀਂ, ਜੇ ਤੁਹਾਡੇ ਕੋਲੇ ਪੈਸਾ ਖਤਮ ਹੋ ਗਿਆ ਜਾਂ ਤੁਹਾਡੇ ਕੋਲੇ ਪੈਸਾ ਮੁੱਕ ਗਿਆ ਜਾਂ ਤੁਹਾਡੀ ਹਾਲਤ ਬੇਹਾਲਤ ਹੋ ਗਈ, ਸਿਮਟਣ ਜੋਗੇ ਨਹੀਂ ਰਹਿ ਗਏ ਤੁਸੀਂ, ਤੁਹਾਡੇ ਨਾਲ ਬੁਰਾ ਹੀ ਬੁਰਾ ਹੋ ਰਿਹਾ, ਤਾਂ ਉਹ ਸਾਰਿਆਂ ਦੇ ਹਾਵ ਭਾਵ ਤੁਹਾਡੇ ਪ੍ਰਤੀ ਬਦਲ ਜਾਣਗੇ। ਤੁਹਾਨੂੰ ਹਰ ਥਾਂ ਤੇ ਨਿੰਦਣਾ ਸ਼ੁਰੂ ਕਰ ਦੇਣਗੇ, ਤੁਹਾਨੂੰ ਭੰਡਣ ਲੱਗ ਜਾਣਗੇ, ਕਹਿਣਗੇ ਇਸ ਤਰ੍ਹਾਂ ਦਾ ਬੰਦਾ ਅਸੀਂ ਆਪਦੀ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ। ਇਹ ਗੱਲ ਉਹ ਖੁਦ ਦੇ ਵੀ ਢੁਕਦੀ ਆ ਜੋ ਤੁਹਾਡੇ ਬਾਰੇ ਕਹਿੰਦੇ ਨੇ ਕਿ ਇਹੋ ਜਿਹਾ ਬੰਦਾ ਅਸੀਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ ਜਾਂ ਇਹ ਐਸੇ ਤਰ੍ਹਾਂ ਕਰਦਾ, ਪਰ ਉਹ ਉਲਟ ਆਪਦੇ ਤੇ ਵੀ ਢੁਕਦੀ ਆ, ਪਰ ਉਹ ਢੁਕਣ ਨਹੀਂ ਦਿੰਦੇ, ਸਹੀ ਬਣ ਜਾਂਦੇ ਨੇ। ਇਹ ਦੁਨੀਆ ਦੇ ਰੰਗਾਂ ਨੂੰ ਸਮਝੋ। ਮੋਹ ਮਾਇਆ ਵਾਲੀ ਦੁਨੀਆ, ਕਲਯੁਗੀ ਦੁਨੀਆ ਇਹ। ਜਿੰਨਾ ਚਿਰ ਤੁਹਾਡੇ ਹੱਥ ਵਿੱਚ ਕੁਝ ਹੈਗਾ, ਪਾਵਰ ਹੈਗੀ ਆ, ਚਾਹੇ ਪੈਸਾ ਮੇਨ ਪਾਵਰ ਹੈਗੀ ਆ, ਤਾਂ ਤੁਹਾਡੀ ਹਰ ਥਾਂ ਤੇ ਜੈ ਜੈਕਾਰ ਆ, ਤੁਹਾਨੂੰ ਸਰਾਹੁਣਗੇ, ਤੁਹਾਨੂੰ ਪੁੱਛਣਗੇ। ਜਿੱਦੇ ਤੁਹਾਡੇ ਕੋਲੇ ਪੈਸਾ ਗਿਆ ਤਾਂ ਸਮਝ ਲਓ ਉਸੇ ਦਿਨ ਗੱਲ ਉਲਟੀ ਗਿਣਤੀ ਤੁਹਾਡੇ ਪ੍ਰਤੀ ਸਟਾਰਟ ਹੋ ਜਾਂਦੀ ਆ, ਭੰਡਣ ਦੀ, ਨਿੰਦਣ ਦੀ, ਹਰ ਥਾਂ ਤੇ ਗਲਤ ਕਹਿਣ ਦੀ, ਹਰ ਥਾਂ ਤੇ ਜਾ ਕੇ ਬੰਦਿਆਂ ਕੋਲੇ ਗਲਤ ਕਹਿਣ ਦੀ ਆਦਤ ਉਹ ਲੋਕਾਂ ਦੀ ਸ਼ੁਰੂ ਹੋ ਜਾਂਦੀ ਆ। ਇਸੇ ਲਈ ਦੁਨੀਆਦਾਰੀ ਤੋਂ ਥੋੜਾ ਦੂਰ ਰਹੋਗੇ ਚੰਗਾ। ਆਪਦਾ ਜੋ ਕੰਮ ਕਰ ਰਹੇ ਹੋ ਬਸ ਉਹੀ ਕੰਮ ਕਰਦੇ ਰਹੋ, ਆਪਣੇ ਆਪ ਦੇ ਵਿੱਚ ਖੁਸ਼ ਰਹਿ ਲਓ। ਪੈਸਾ ਹੈਗਾ ਆਪਣੇ ਆਪ ਤੇ ਇਨਵੈਸਟ ਕਰ ਦਿਓ, ਆਪਣੇ ਆਪ ਦੇ ਵਿੱਚ ਖੁਸ਼ ਰਹਿਣਾ ਸਿੱਖੋ। ਦੁਨੀਆ ਦੇ ਰੰਗਾਂ ਤੋਂ ਬਚ ਕੇ ਰਹੋ, ਦੁਨੀਆ ਦੇ ਰੰਗਾਂ ਦੇ ਵਿੱਚ ਨਾ ਰਚੋ।